ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ Sheetal Angural ਦੀ। ਚੋਣਾਂ ਹਾਰਨ ਤੋਂ ਬਾਅਦ Sheetal Angural ਨੂੰ ਫਿਰ ਯਾਦ ਆਈ ਆਮ ਆਦਮੀ ਪਾਰਟੀ ਅਤੇ ਲਾਈਵ ਹੋ ਕੇ ਕਈ ਕੀਤੇ ਖੁਲਾਸੇ। ਉਹਨਾਂ ਨੇ ਕਿਹਾ ਕਿ ਮੈਂ ਪਾਰਟੀ ਇਸ ਕਰਕੇ ਛੱਡੀ ਸੀ ਕਿਉਂਕਿ ਮੈਨੂੰ ਸਨਮਾਨ ਨਹੀਂ ਦਿੱਤਾ ਜਾ ਰਿਹਾ ਸੀ। ਪਾਰਟੀ ਤੋਂ ਉੱਠ ਕੇ ਇੱਜ਼ਤ ਵੀ ਜ਼ਰੂਰੀ ਹੁੰਦੀ ਹੈ ਜਾਂ ਆਤਮ ਸਨਮਾਨ, ਜਿਸ ਨੂੰ ਇੰਗਲਿਸ਼ ਵਿੱਚ ਸੈਲਫ ਸੈਲਫ ਰਿਸਪੈਕਟ ਕਿਹਾ ਜਾਂਦਾ ਹੈ, ਉਹ ਵੀ ਇੱਕ ਹਿਊਮਨ ਬੀਇੰਗ ਵਾਸਤੇ ਜ਼ਰੂਰੀ ਹੁੰਦੀ ਹੈ। ਅੱਜ ਇਹ ਲਾਈਵ ਹੋ ਕੇ ਖੁਲਾਸਾ ਕੀਤਾ ਹੈ ਚੋਣ ਹਾਰਨ ਤੋਂ ਬਾਅਦ Sheetal Angural ਨੇ। ਲੱਗਦਾ ਹੈ ਕਿ ਉਹਨਾਂ ਨੂੰ ਆਮ ਆਦਮੀ ਪਾਰਟੀ ਯਾਦ ਆਈ ਹੈ। ਲਗਭਗ ਢਾਈ ਸਾਲ ਦਾ ਸਮਾਂ ਐਜ਼ ਏ ਵਿਧਾਇਕ ਰਹੇ ਨੇ ਆਮ ਆਦਮੀ ਪਾਰਟੀ ਵੱਲੋਂ Sheetal Angural ਹਲਕਾ ਜਲੰਧਰ ਵੈਸਟ ਤੋਂ, ਲੇਕਿਨ ਜਿਮਨੀ ਚੋਣ ਤੇ ਦੂਜੇ ਨੰਬਰ ਤੇ ਰਹੇ। ਪਹਿਲੇ ਨੰਬਰ ਤੇ ਮਹਿੰਦਰ ਭਗਤ, ਜੋ ਆਮ ਆਦਮੀ ਪਾਰਟੀ ਵੱਲੋਂ ਜਿਮਨੀ ਚੋਣ ਜਿਹੜੀ ਹੈ ਜਿੱਤ ਚੁੱਕੇ ਨੇ। ਉਸ ਨੂੰ ਲੈ ਕੇ ਅੱਜ ਬੜੇ ਵੱਡੇ ਖੁਲਾਸੇ ਕੀਤੇ ਨੇ। ਉਹਨਾਂ ਨੇ ਕਿਹਾ ਹੈ ਕਿ ਸੂਬੇ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਇਹ ਜਿਹੜੀ ਚੋਣ ਲੜੀ ਹੈ, ਇਹ ਭਗਤ ਯਾਨੀ ਕਿ ਮਹਿੰਦਰ ਭਗਤ ਨੇ ਨਹੀਂ ਲੜੀ, ਇਹ ਲੜੀ ਹੈ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ। ਉਹਨਾਂ ਨੇ ਕਿਹਾ ਮੈਂ ਕਿੰਨੀ ਜਦੋਜਹਿਦ ਕੀਤੀ ਹੈ ਜਿਮਨੀ ਚੋਣ ਜਿਤਾਉਣ ਨੂੰ ਮਹਿੰਦਰਪਾਲ ਭਗਤ ਨੂੰ। ਉਹਨੇ ਕਿਹਾ ਹੁਣ ਇਹ ਦੇਸ਼ ਦੇ ਮੁੱਖ ਮੰਤਰੀ ਨੇ, ਇਹਨਾਂ ਦਾ ਫਰਜ਼ ਬਣਦਾ ਹੈ ਕਿ ਜਲੰਧਰ ਵੈਸਟ ਦੇ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਵਣ। ਹਾਲਾਂਕਿ ਮੁੱਖ ਮੰਤਰੀ ਕੱਲ ਅਤੇ ਅੱਜ ਜਿਹੜਾ ਪੂਰਾ ਦਿਨ ਜਲੰਧਰ ਦੇ ਵਿੱਚ ਰਹਿਣਗੇ ਅਤੇ ਜਿਹੜੇ ਲੋਕ ਉਹਨਾਂ ਕੋਲ ਆਣਗੇ ਉਹਨਾਂ ਦੇ ਉਹ ਮੌਕੇ ਤੇ ਨਿਪਟਾਰੇ ਵੀ ਕਰਨਗੇ ਕੰਮਾਂ ਦੇ। Sheetal Angural ਨੇ ਕਿਹਾ ਕਿ ਮੈਂ ਇਸ ਕਰਕੇ ਪਾਰਟੀ ਛੱਡੀ ਹੈ ਕਿ ਮੈਨੂੰ ਮਾਣ ਸਨਮਾਨ ਨਹੀਂ ਮਿਲਿਆ। ਪਾਰਟੀ ਤੋਂ ਉੱਠ ਕੇ ਇੱਕ ਸੈਲਫ ਰਿਸਪੈਕਟ, ਇੱਕ ਇੱਜ਼ਤ ਵੀ ਜ਼ਰੂਰੀ ਹੁੰਦੀ ਹੈ, ਜਿਸ ਨੂੰ ਮੈਂ ਬੇਹੱਦ ਤੋਂ ਜ਼ਿਆਦਾ ਪਿਆਰ ਕਰਦਾ ਹਾਂ। ਉਹਨਾਂ ਨੇ ਕਿਹਾ ਕਿ ਦੋ ਤੋਂ ਤਿੰਨ ਵਾਰ ਪੈਲਸਾਂ ਦੇ ਵਿੱਚ ਪ੍ਰੋਗਰਾਮ ਕਰਵਾਏ ਗਏ ਸੀ, ਲੇਕਿਨ ਉੱਥੇ ਮੈਨੂੰ ਕੁਰਸੀ ਤੱਕ ਨਹੀਂ ਮਿਲੀ। ਇਹੀ ਹਾਲ ਹੋਇਆ ਹੈ ਮਹਿੰਦਰ ਭਗਤ ਦਾ। ਉਹਨਾਂ ਨੂੰ ਉਸ ਕੁਰਸੀ ਤੇ ਬਿਠਾਇਆ ਗਿਆ ਹੈ ਜਿਸ ਕੁਰਸੀ ਉੱਤੇ ਜਿਹੜੇ ਸਿਕਿਉਰਿਟੀ ਅਫਸਰ ਬੈਠਦੇ ਨੇ ਭਗਵੰਤ ਮਾਨ ਦੇ, ਇਹ ਖੁਲਾਸਾ ਕੀਤਾ ਹੈ। ਦੂਸਰੇ ਪਾਸੇ ਉਹਨੇ ਕਿਹਾ ਮੈਂ ਇੱਕ ਮਹੀਨੇ ਤੋਂ ਬਾਅਦ ਦੱਸਾਂਗਾ ਕਿ ਜਿਹੜੇ ਢਾਈ ਸਾਲਾਂ ਦੇ ਵਿੱਚ ਮੈਂ ਕੰਮ ਕੀਤੇ ਨੇ, ਮੈਂ ਸਾਰੇ ਕੰਮਾਂ ਦੇ ਸੰਪੂਰਨ ਹਵਾਲੇ ਦਿਆਂਗਾ ਅਤੇ ਮੈਂ ਇਹ ਵੀ ਗੱਲ ਪੁੱਛਾਂਗਾ ਮਹਿੰਦਰਪਾਲ ਭਗਤ ਦੇ ਕੋਲੋਂ ਕਿ ਉਹਨੇ ਇੱਕ ਮਹੀਨੇ ਦੇ ਵਿੱਚ ਕਿੰਨੇ ਕੁ ਡਿਵੈਲਪਮੈਂਟ ਦੇ ਕੰਮ ਕੀਤੇ ਨੇ ਹਲਕਾ ਜਲੰਧਰ ਵੈਸਟ ਤੋਂ, ਜਾਂ ਪੰਜਾਬ ਸਰਕਾਰ ਨੇ ਉਸ ਨੂੰ ਕੈਬਨਿਟ ਮੰਤਰੀ ਬਣਾਇਆ ਹੈ ਜਾਂ ਨਹੀਂ ਬਣਾਇਆ, ਕਿਉਂਕਿ ਭਗਵੰਤ ਮਾਨ ਨੇ ਜਿਮਨੀ ਚੋਣਾਂ ਦੇ ਵਿੱਚ ਵਾਅਦਾ ਕੀਤਾ ਸੀ ਹਲਕਾ ਜਲੰਧਰ ਵੈਸਟ ਦੇ ਲੋਕਾਂ ਦੇ ਨਾਲ। ਉਹਨਾਂ ਨੇ ਕਿਹਾ ਤੁਹਾਨੂੰ ਵਿਧਾਇਕ ਤਾਂ ਮਿਲੇਗਾ ਹੀ ਮਿਲੇਗਾ, ਦੂਸਰੇ ਪਾਸੇ ਤੁਹਾਨੂੰ ਇੱਕ ਕੈਬਨਿਟ ਮੰਤਰੀ ਵੀ ਦੇਵਾਂਗੇ, ਯਾਨੀ ਕਿ ਉਹਨਾਂ ਨੇ ਗੱਲ ਕੀਤੀ ਸੀ ਮਹਿੰਦਰ ਭਗਤ ਦੀ। ਇਸ ਨੂੰ ਲੈ ਕੇ ਹਾਲੇ ਕੋਈ ਵੀ ਖੁਲਾਸਾ ਨਹੀਂ ਹੋਇਆ। ਹਾਲਾਂਕਿ ਜਦੋਂ ਕੈਬਨਿਟ ਦੇ ਵਿੱਚ ਹੇਰ-ਫੇਰ ਜਾਂ ਫੇਰ ਬਦਲ ਹੋਵੇਗਾ, ਉਹਨਾਂ ਦਿਨਾਂ ਦੇ ਵਿੱਚ ਮਹਿੰਦਰ ਭਗਤ ਨੇ ਜਿਹੜੇ ਉਹ ਕੈਬਨਿਟ ਮੰਤਰੀ ਹੋ ਸਕਦੇ ਨੇ ਪੰਜਾਬ ਦੇ। ਲੇਕਿਨ ਹੁਣ Sheetal Angural ਦਾ ਫਿਰ ਦੁੱਖ ਛਲਕਿਆ ਹੈ ਅਤੇ ਯਾਦ ਆਈ ਹੈ ਆਮ ਆਦਮੀ ਪਾਰਟੀ। ਉਹਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੇ ਬਣਦੇ ਕੰਮ ਨੇ, ਉਹ ਹਲਕਾ ਜਲੰਧਰ ਵੈਸਟ ਦੇ ਲੋਕਾਂ ਵਾਸਤੇ ਕਰਦਾ ਰਵਾਂਗਾ। ਧੰਨਵਾਦ।